ਹਾਏ ਹਾਏ, ਬੜਾ ਹੀ ਚਿਰ ਹੋ ਗਿਆ ਗਿਆਂ ਨੂੰ, ਅਜੇ ਤੱਕ ਨਹੀਂ ਆਏ। ਕਿਤੇ ਗੱਲ ਹੀ ਨਾ ਵਾਜੇ ਕੋਈ, ਕਿਤੇ ਗਲ ਹੀ ਨਾ ਪੈ ਗਏ ਹੁਣ ਪਿਓ ਪੁੱਤ ਉਹਦੇ। ਹੈ ਵੀ ਇਦਾਂ ਦੇ ਹੀ ਆ ਨਾ, ਕਿਹੜਾ ਕੂਣ ਦਾ ਪਤਾ ਵਾ, ਹੰਕਾਰੀਆਂ ਤੇ ਗੱਲਾਂ ਕਰਦੇ ਆ। ਮੈਨੂੰ ਹੁਣ ਟੈਨਸ਼ਨ ਹੋਣ ਡੈ ਪਈ ਆ, ਨਾ ਮੈਂ ਮੁੰਡੇ ਨੂੰ ਘੱਲਣ ਜੋਗੀ ਤੇ ਨਾ ਹੋਰ। ਹਾਏ, ਕੀ ਕਰਾਂ ਮੈਂ? ਆ ਗਏ ਜੇ?
ਓਏ ਆ ਗਿਆ ਵਾਂ।
ਹਾਏ ਸ਼ੁਕਰ ਵਾ ਕਿਤੇ, ਇੰਨਾ ਟਾਈਮ ਥੋੜੀ ਲਾਈਦਾ ਹੁੰਦਾ ਵਾ, ਤੁਸੀਂ ਤੇ ਜਾ ਕੇ ਉੱਥੇ ਬਹਿ ਹੀ ਗਏ।
ਉਹ ਲਾਮਾ ਦੇਣ ਗਿਆ, ਕੋਈ ਸੁਣਾ ਦੇਣ ਨਹੀਂ ਗਿਆ ਉੱਥੇ, ਠੀਕ ਆ? ਬੜਾ ਫਰਕ ਹੁੰਦਾ।
ਤੇ ਦਿੱਤਾ ਫਿਰ ਲਾਮਾ?
ਕਿਹਾ ਨਹੀਂ ਹੋਰ।
ਤੇ ਕੀ ਆਂਦੇ ਫਿਰ?
ਉਹਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਕੇ ਰੱਖਿਆ ਕਰ ਪਿੰਦਰ ਨੂੰ। ਮੈਂ ਮੂੰਹ ਖੋਲਿਆ ਇਹਨੇ, ਮੈਂ ਕਿਹਾ ਅੱਜ ਗਿਲਾ ਕੀਤਾ ਸਾਡੇ ਵਾਲਾ, ਕੱਲ ਹੋਰ ਕਿਤੇ ਜਾਊਗਾ ਜੁੱਤੀਆਂ ਖਾਊਗਾ।
ਅੱਛਾ।
ਮੈਂ ਕਿਹਾ ਕੋ ਬੜੀ ਮੈਂ ਕੀਤੀ ਬੇਇੱਜ਼ਤੀ ਜਿੰਨੀ ਹੋਈ ਮੇਰੇ ਕੋਲ।
ਚੰਗਾ ਕੀਤਾ। ਫਿਰ ਕੀ ਆਂਦੇ? ਅੱਛਾ, ਕੀ ਆਂਦੇ ਫਿਰ?
ਆਹੋ। ਹੈਂ?
ਕੀ ਆਂਦੇ?
ਆਖਣਾ ਉਖਣਾ ਕੀ ਸੀ?
ਹਾਂ।
ਫਿਰ ਕੁਛ ਨਹੀਂ ਕੁਛ ਨਹੀਂ ਕੁਛ ਨਹੀਂ, ਗੱਲ ਕੋ ਕੀ ਹੋਈ ਗੱਲ? ਮੈਂ ਕਿਹਾ ਮੈਨੂੰ ਤੇ ਆਪ ਨਹੀਂ ਪਤਾ ਵੀ ਗੱਲ ਕੀ ਹੋਈ।
ਅੱਛਾ।
ਆਹੋ। ਫਿਰ ਇੱਕ ਗੱਲ ਹੈਗੀ ਸੀ, ਭਰਾ ਮੇਰਾ ਕਹਿੰਦਾ ਮੈਨੂੰ ਆ ਲੈਣ ਦੇ, ਉਦੋਂ ਦਾ ਮੇਰੇ ਮੱਥੇ ਨਹੀਂ ਗਾ ਲੱਗਾ।
ਵੇਖਿਆ ਹੀ। ਹਾਂ। ਤੇ ਮੁੰਡਾ ਨਹੀਂ ਮਿਲਿਆ ਤੁਹਾਨੂੰ?
ਉਹ ਨਾ, ਉਹ ਕਿੱਥੇ ਮੇਰੇ ਮੱਥੇ ਲੱਗਾ? ਉਹ ਲੱਗਦਾ ਤੇ ਮੈਂ ਮਾਰਦਾ ਨਾ ਦੋ ਕੰਨਾਂ ਤੇ ਉਹਦੇ ਵੀ, ਉਹਦੇ ਪਿਓ ਦੇ ਹੁੰਦੇ ਆ।
ਚੱਲ ਉਹਦਾ ਪਿਓ ਨੂੰ ਤਾਂ ਪਤਾ ਲੱਗ ਗਿਆ ਕਰਤੂਤ ਦਾ, ਵੀ ਕਰਤੂਤਾਂ ਕਰਦਾ ਫਿਰਦਾ ਮੁੰਡਾ ਮੇਰਾ।
ਉਹ ਤੇ ਗੱਲ ਵਾ।
ਹੈ, ਬੜੀਆਂ ਗੱਲਾਂ ਕਰਦੇ ਆ।
ਮੈਂ ਕਿਹਾ ਸਾਂਭ ਕੇ ਰੱਖ, ਗਿੱਜਾ ਗਿੱਜਾ ਹੋਰ ਕਹਿੰਦਾ ਪੰਗਾ ਲਊਗਾ, ਫਿਰ ਧੌਣ ਭਨਾਊ ਕਿਸੇ ਕੋ।
ਚੰਗਾ ਕੀਤਾ, ਹੋਰ ਚਾਰ ਸੁਣਾਉਣੀਆਂ ਸੀ।
ਆਹ। ਬੜੀ ਬੇਇੱਜ਼ਤੀ ਕੀਤੀ ਮੈਂ ਉਹਦੀ।
ਕਹੋ ਸਾਡਾ ਮੁੰਡਾ ਚੰਗਾ ਵਾ ਜਿਹੜਾ ਇਹਦੇ ਹੱਥੀ ਨਹੀਂ ਪਿਆ। ਜੇ ਕਿਤੇ ਇਹ ਵੀ ਗਾੜੀਆਂ ਉਹੋ ਜਿਹਾ ਹੁੰਦਾ ਨਾ ਤੇ ਸਿਰ ਪੱਟਣੇ ਸੀ ਅੱਜ।
ਓਏ ਉਹ ਤੇ ਕਹਿੰਦਾ ਮੇਰੇ ਨਾਲ ਤੇ ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿੱਧਰ ਗਿਆ ਕਿੱਧਰ ਨਹੀਂ ਤੇ।
ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਨਾ।
ਮੈਨੂੰ ਕਿਹੜਾ ਦੱਸ ਕੇ ਗਿਆ ਵੀ ਮੈਂ ਫਲਾਣੇ ਥਾਂ ਚੱਲਿਆ ਵਾਂ। ਕਹਿੰਦਾ ਮੈਨੂੰ ਤਾਂ ਕਹਿੰਦਾ ਇੰਨੀ ਗੱਲ ਕਹਿ ਮੈਂ ਇੱਥੇ ਹੀ ਆ, ਕਿਤੇ ਲੱਗ ਗਈ ਆ। ਇਹ ਯਾਰ ਦੋਸਤਾਂ ਗਿਆ।
ਚੰਗਾ ਹੋਇਆ, ਚੰਗਾ ਹੋਇਆ ਤੇ ਘਰ ਗਏ ਜੇ, ਲਾਮਾ ਦੇ ਕੇ ਆਏ ਜੇ, ਅਗਲਿਆਂ ਨੂੰ ਪਤਾ ਲੱਗਾ।
ਉਹਨੂੰ ਮੈਂ ਹੁਣ ਕਹਿਤਾ, ਮੈਂ ਕਿਹਾ ਜੇ ਗਾਂਹ ਤੋਂ ਇਹ ਕੰਮ ਹੋ ਗਿਆ ਨਾ ਤੇ ਮੈਂ ਕਿਹਾ ਫਿਰ ਨਾ ਆਖੀ ਕੋਈ ਵਾਧਾ ਘਾਟਾ ਹੋ ਜਾਣਾ ਈ।
ਇੱਕ ਵਾਰੀ ਨਹੀਂ, ਤੁਸੀਂ ਕਹਿਣਾ ਸੀ ਵੀ ਇੱਕ ਵਾਰੀ ਤੇ ਬਚ ਕੇ ਆ ਗਿਆ ਹੈ, ਤੇ ਉਹਨੇ ਵੇਖ ਲਿਆ ਤੇ ਉਹਨੇ ਛਡਾ ਲਏ, ਤੇ ਜੇ ਮੁੜ ਕੇ ਕਿਤੇ ਉਹਨੂੰ ਨਾ ਅੰਦਰ ਪਤਾ ਲੱਗਾ ਤੇ ਬਾਹਰ ਘੁਲ ਘੁਲ ਕੇ ਮਰਨਗੇ ਤੇ ਫਿਰ ਚੰਗੇ ਰਹੋਗੇ?
ਉਹ ਮੈਂ ਦੱਸੀ ਗੱਲ, ਮੈਂ ਕਿਹਾ ਕੋਈ ਸਾਡਾ ਕਿਹੜਾ ਕੋਈ ਵੱਟ ਪਿਆ ਹੁੰਦਾ ਹੈਗਾ, ਠੀਕ ਨੀ?
ਆਹੋ।
ਤੇ ਏਡੀ ਵੱਡੀ ਗੱਲ ਕਰਨਾ ਵੱਧ ਗਈ ਹੈ।
ਆਹੋ ਠੀਕ ਆ, ਹੱਦ ਹੀ ਹੋਈ ਇਹਨਾਂ ਵਾਲੀ।
ਨਹੀਂ ਨਹੀਂ, ਇਹ ਦਿਮਾਗ ਖਰਾਬ ਹੈ ਇਹਦਾ, ਆਊਂ ਆ ਜਾਊਂ ਆ, ਉਹ ਅਜੇ ਆ।
ਨਹੀਂ, ਤੇ ਤੁਸੀਂ ਇੰਨਾ ਚਿਰ ਕੱਲ ਹੀ ਲਾਇਆ ਉੱਥੇ?
ਓਏ
ਆਹ ਦੋ ਗੱਲਾਂ ਕਰਨੀਆਂ ਤੇ ਉੱਠ ਕੇ ਆਪਣੇ ਘਰ ਆ ਜਾਣਾ ਸੀਗਾ।
ਉਹ ਕਈ ਗੱਲਾਂ ਚੱਲ ਪਿਆ, ਫਿਰ ਵੀਰ ਕਹਿੰਦਾ ਬਹਿ ਜਾ ਬਹਿ ਜਾ, ਚਾਹ ਪਾਣੀ ਪੀਤਾ ਤੇ ਮੈਂ ਰੋਟੀ ਦਾ ਵੀ ਕਹਿਣ ਡਿਆ ਸੀ ਉਹ, ਮੈਂ ਕਿਹਾ ਨਹੀਂ ਨਹੀਂ, ਰੋਟੀ ਤੇ ਮੈਂ ਖਾ ਗਿਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ। ਹਾਂ, ਐਵੇਂ ਨਾ ਚਾਵਾਂ ਚੂਵਾਂ ਬਹੁਤੀਆਂ ਪੀਆ ਕਰੋ, ਉਹਨਾਂ ਕਿਹੜੀ ਕੋਈ ਚੱਜ ਦੀ ਗੱਲ ਕਰਨੀ ਆ, ਪੁੱਠੀ ਮੱਤ ਦੇਣੀ ਹੁੰਦੀ ਜਦੋਂ ਜਾਣਾ ਹੁੰਦਾ ਵਾ। ਹੋਰ ਨਹੀਂ ਪੁੱਠੀ ਮੱਤ ਦਿੱਤੀ ਕੋਈ?
ਉਹ ਚੱਲ ਯਾਰ, ਫਿਰ ਵੀ ਮੇਰਾ ਭਰਾ ਵਾ, ਚੰਗੀਆਂ ਮੱਤਾਂ ਹੀ ਦਿੰਦਾ ਹੁੰਦਾ ਵਾ, ਆਪਣਾ ਹੀ ਚੰਗਾ ਕਹਿੰਦਾ ਹੁੰਦਾ, ਦੂਜੇ ਨੂੰ ਕੀ ਲੋੜ ਵਾ ਲੋਕੀ ਤੇ।
ਮੇਰੀ ਗੱਲ ਸੁਣੋ, ਵੀ ਰੋਟੀ ਤੇ ਨਹੀਂ ਖਾਏ ਕਿਤੇ?
ਉਹ ਯਾਰ ਰੋਟੀ ਕਿੱਥੇ ਖਾਣੀ ਸੀ ਯਾਰ, ਚਾਹ ਚੂ ਪੀਤੀ, ਕੋਈ ਪਾਣੀ ਘੁੱਟ ਪੀਤਾ, ਤੈਨੂੰ ਮੈਂ ਦੱਸਣ ਤੇ ਡਿਆ ਵਾਂ, ਤੂੰ ਫੇਰ ਉਹੀ ਗਾਂਹ ਦੀ ਗਾਂਹ।
ਜਿਹੜੀ ਭਰਜਾਈ ਆ ਨਾ ਤੁਹਾਡੀ, ਇੱਕ ਰੋਟੀ ਖਵਾਲ ਕੇ ਤੇ 32 ਮਿਹਣੇ ਮਾਰਦੀ ਹੁੰਦੀ ਆ।
ਠੀਕ ਆ ਨਾ? ਬਚ ਕੇ ਰਿਹੋ ਇਸ ਗੱਲ ਤੋਂ।
ਉਹ ਚੱਲ ਯਾਰ।
ਮੇਰਾ ਨੀ ਜੀ ਕਰਦਾ ਮਿਹਣੇ ਸੁਣਨ ਨੂੰ।
ਉਹ ਚੱਲ ਮੈਂ ਕਿਹੜੀ ਖਾ ਗਿਆ, ਤੂੰ ਤੇ ਮੇਰੇ ਦੁਆਲੇ ਇਸ ਤਰ੍ਹਾਂ ਹੋ ਗਈ ਨਾ ਫਿਰ।
ਪਰ ਇੰਨਾ ਚਿਰ ਜਾ ਕੇ ਨਹੀਂ ਬਹੀਦਾ ਹੁੰਦਾ ਅਗਲੇ ਦੇ ਘਰ, ਗਏ ਤੇ ਲਾਮਾ ਦੇਣ ਸੀ ਤੇ ਕਿੰਨਾ
ਤੇ ਗੱਲਬਾਤ ਕਰਕੇ ਆਉਣਾ ਸੀ, ਫੇਰ ਤੂੰ ਕਹਿਣਾ ਫਿਰ ਕਹਿ ਕੇ ਕੀ ਆਇਆ ਉਹਨੂੰ? ਤੂੰ ਤੇ ਹੱਥ ਲਾ ਕੇ ਆ ਗਿਆ, ਤੂੰ ਗੱਲ ਕੋਈ ਕੀਤੀ ਨਹੀਂ, ਹੂੰ ਹੂੰ ਕਰਕੇ ਆਪਣੇ ਭਰਾ ਦੇ ਗਾਂਹ ਆਇਆ ਵਾ।
ਉਹ ਚੰਗਾ ਬਾਬਾ, ਠੰਡੇ ਹੋ ਜਾਓ ਹੁਣ।
ਕਿਸੇ ਪਾਸੇ ਵੀ ਜੀਣ ਦਿਆ ਕਰ।
ਹਾਂ, ਐਂ ਡੈ ਪੈਂਦੇ।
ਉਹ ਜਾ, ਤੇਰਾ ਤੇ ਕੰਮ ਹੀ ਇਹੋ।
ਚੱਲ ਚਾਹ ਬਣਾਵਾਂ ਘੁੱਟ?
ਪੀ ਲੈਂਦੇ ਚਾਹ ਵੀ।
ਵੇਖਾਂ, ਘੜੀ ਚੋਂ ਦੀ ਭਰਾ ਵੱਲ ਦਾ ਹੋ ਜਾਂਦਾ ਮਿੰਟ ਵਿੱਚ। ਭਰਾ ਨੇ ਕਿਹੜੀ ਕੋਈ ਸਿੱਧੀ ਮੱਤ ਦੇਣੀ ਆ। ਇੰਨਾ ਚਿਰ ਉੱਥੇ ਬਿਠਾ ਛੱਡਿਆ ਲਾਗੇ, ਕੀ ਪਤਾ ਹੁਣ ਕੀ ਪੱਟੀ ਚਾੜ੍ਹੀ ਹੋਣੀ ਆ। ਇਹ ਤਾਂ ਹੁਣ ਹੌਲੀ ਹੌਲੀ ਬਾਹਰ ਆਊ ਵੀ ਕੀ ਗੱਲ ਕੀਤੀ ਤੇ ਕੀ ਨਹੀਂ।
ਇੱਕ ਤੇ ਇਹਦੇ 'ਚ ਹੀ ਬੜਾ ਖਲਾਰਾ ਪਿਆ ਵਾ, ਕਿੰਨੇ ਦਿਨ ਹੋ ਗਏ ਸਾਫ਼ ਨਹੀਂ ਕੀਤੀ। ਪਹਿਲਾਂ ਇਹਨੂੰ ਸਾਫ਼ ਕਰਾਂ। ਕਿੰਨਾ ਘੱਟਾ ਪਿਆ ਇੱਥੇ ਵੀ। ਹਾਏ ਹਾਏ, ਮੰਮੀ ਨੇ ਕਿਤੇ ਵਰਤ ਕੇ ਨਾ ਡੱਬਾ ਵੀ ਨਹੀਂ ਖਰੇ ਬੰਦ ਕੀਤਾ, ਚੇਤਾ ਭੁੱਲ ਗਿਆ ਵਾ। ਚੱਲ, ਬਾਕੀ ਸਾਰਾ ਠੀਕ ਹੀ ਆ। ਫੋਨ ਆਉਣ ਡਿਆ ਖਰੇ ਕੋਈ, ਪਹਿਲਾਂ ਫੋਨ ਵੇਖਾਂ ਜਾ ਕੇ ਕਿਹਦਾ ਆਉਣ ਡਿਆ। ਮੰਮੀ ਦਾ ਫੋਨ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਸਭ ਠੀਕ ਠਾਕ, ਤੁਸੀਂ ਸੁਣਾਓ? ਹਾਂ, ਹੋਰ ਸਿਹਤਾਂ ਠੀਕ ਨੇ? ਅੱਛਾ, ਹੋਰ ਵੀਰ ਹੋਣੀ ਠੀਕ ਠਾਕ ਨੇ? ਆਉਂਦਾ ਫੋਨ? ਠੀਕ ਆ। ਨਿੱਕੀ ਦਾ ਠੀਕ ਆ? ਹਾਂਜੀ ਹਾਂਜੀ, ਮੰਮੀ ਹੋਣੀ ਵੀ ਸਭ ਠੀਕ ਠਾਕ ਆ। ਹਾਂਜੀ, ਕੋਈ ਨਹੀਂ, ਡੈਡੀ ਵੀ ਗਏ ਸੀ ਘਰੇ ਬਾਹਰ ਨੂੰ, ਇਹ ਵੀ ਉੱਥੇ ਬਾਹਰ ਹੀ ਹੋਣੇ ਆ ਕਿਤੇ। ਹਾਂਜੀ, ਕਿਉਂ, ਕੀ ਗੱਲ ਆ? ਹਾਂ ਮੰਮੀ, ਘਲਾਉਣ ਦਾ ਤੇ ਡਏ ਆ ਕਰਨ, ਪਰ ਕੀ ਕਰੀਏ ਹੁਣ, ਤੁਹਾਨੂੰ ਵੀ ਪਤਾ ਵੀ ਹੱਥ ਕਿੰਨਾ ਟਾਈਟ ਵਾ। ਸੌਖੇ ਤੇ ਹੋ ਜਾਂਗੇ ਮੰਮੀ, ਪਰ ਇੰਨੇ ਪੈਸੇ ਕਿੱਥੋਂ ਆਉਣੇ ਆ? ਅੱਛਾ, ਫਿਰ ਵੀ ਤੁਹਾਡੇ, ਹਾਂ, ਫਿਰ ਵੀ ਮੰਮੀ ਕਿੰਨੇ ਕੁ ਲੱਗ ਜਾਣਗੇ ਪੈਸੇ? 8 ਲੱਖ? ਦੱਸ ਮੰਮੀ, 8 ਲੱਖ ਥੋੜਾ ਹੁੰਦਾ ਵਾ? ਸਾਡਾ ਤੇ ਅੱਗੇ ਹੱਥ ਬੜਾ ਟਾਈਟ ਆ। ਹੁਣ ਸਕੂਲ ਜਾਣ ਲੱਗੀ ਆ ਤੇ ਕਿਤੇ ਘਰ ਦਾ ਵੀ ਮਸਾਂ ਕਿਤੇ ਸੌਖਾ ਹੋਇਆ ਥੋੜਾ ਬਹੁਤਾ। ਤੁਹਾਨੂੰ ਪਤਾ ਤੇ ਹੈਗਾ ਸਾਰਾ ਕੁਛ।
ਅੱਛਾ, ਹਾਂਜੀ ਹਾਂਜੀ ਮੰਮੀ, ਉਹ ਤੇ ਮੈਨੂੰ ਪਤਾ ਤੁਸੀਂ ਸਾਡੀ ਮਦਦ ਕਰੋਗੇ ਹੀ। ਚੱਲ ਅੱਗੇ ਵੀ ਨਾ ਕਰਦੇ ਹੋ। ਹਾਂਜੀ, ਨਹੀਂ ਬਾਕੀ ਕੋਈ ਗੱਲ ਨਹੀਂ, ਮੈਂ ਮੰਮੀ ਹੁਣਾਂ ਨਾਲ ਸਲਾਹ ਕਰਕੇ ਫੇਰ ਤੁਹਾਨੂੰ ਫੋਨ ਕਰਨੀ ਹੈ। ਹਾਂਜੀ, ਅੱਗੋਂ ਹੁਣ ਫਿਰ ਜਿੱਦਾਂ ਉਹ ਕਹਿਣਗੇ ਉਦਾਂ ਹੀ ਕਰਨਾ ਵਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿੰਦੀ ਹਾਂ, ਨਾ ਹੋ ਤੇ ਮੰਮੀ ਦੀ ਗੱਲ ਕਰਾ ਦੂੰਗੀ ਤੁਹਾਡੇ ਨਾਲ। ਹਾਂਜੀ, ਚਲੋ ਠੀਕ ਆ ਮੰਮੀ।
ਸ਼ਰਨ।
ਹਾਂਜੀ ਮੰਮੀ।
ਪੁੱਤ, ਕਿਹਦੇ ਨਾਲ ਗੱਲਾਂ ਕਰਨ ਡਈ ਆ?
ਕੁਛ ਨਹੀਂ, ਮੰਮੀ ਦਾ ਫੋਨ ਆਉਣ ਡਿਆ ਸੀ, ਮੈਂ ਤਾਂ ਤੁਹਾਨੂੰ ਆਵਾਜ਼ ਮਾਰਨ ਲੱਗੀ ਹਾਂ।
ਠੀਕ ਠਾਕ ਆ ਮੰਮੀ ਹੁਣੀ?
ਹਾਂ, ਸਭ ਠੀਕ ਠਾਕ ਆ।
ਵੀਰ ਠੀਕ ਵਾ?
ਹਾਂਜੀ ਹਾਂਜੀ।
ਚੱਲ ਵਧੀਆ ਫਿਰ ਤੇ।
ਤੇ ਮੰਮੀ, ਉਹ ਮੰਮੀ ਡਏ ਸੀ ਗੱਲ ਕਰਨ ਵੀ ਤੁਸੀਂ ਕਹਿੰਦੇ ਰਹਿੰਦੇ ਵੀ ਇਹਨੂੰ ਬਾਹਰ ਭੇਜਣਾ ਕਿਤੇ।
ਸੰਨੀ ਨੂੰ?
ਸਨੀ ਨੂੰ।
ਹਾਂ।
ਤੇ ਕਹਿਣ ਡਏ ਸੀ ਕਿ ਵੀ ਮੈਨੂੰ ਕੰਮ ਦਾ ਪਤਾ ਲੱਗਾ ਤੇ ਉੱਧਰ ਚ ਭੇਜਣਾ ਤੁਸੀਂ ਤੇ।
ਅੱਛਾ।
ਹਾਂਜੀ।
ਗੱਲ ਤੇ ਪੁੱਤ ਚੰਗੀ ਆ, ਪਰ ਤੈਨੂੰ ਵੀ ਪਤਾ ਆਪਣੇ ਘਰ ਦੇ ਹਾਲਾਤਾਂ ਦਾ।
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਸਾਡਾ ਹੱਥ ਬੜਾ ਟਾਈਟ ਵਾ।
ਤੇ ਕਿੰਨੇ ਕ ਪੈਸੇ ਕਹਿੰਦੇ ਸੀ?
8 ਲੱਖ ਕਹਿੰਦੇ ਆ।
8 ਲੱਖ ਵੀ ਬੜਾ ਵਾ ਪੁੱਤ ਸਾਡੇ ਗਰੀਬਾਂ ਵਾਸਤੇ, ਅਸੀਂ ਕਿੱਥੋਂ ਕੱਢ ਲੈਣਾ 8 ਲੱਖ?
ਇਹ ਤਾਂ ਮੰਮੀ ਮੈਂ ਉਹਨਾਂ ਨੂੰ ਵੀ ਕਿਹਾ ਵਾ, ਪਰ ਉਹ ਕਹਿੰਦੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ।
ਅੱਗੇ ਕਿਹੜੀ ਉਹਨਾਂ ਨੇ ਕਸਰ ਛੱਡੀ ਆ, ਹੈਂ? ਮੈਨੂੰ ਪਤਾ ਵਾ ਬਥੇਰਾ ਕਰਦੇ ਆ ਵਿਚਾਰੇ, ਪਰ ਫਿਰ ਵੀ ਪੁੱਤ ਚੱਲ ਮੰਨ ਲਾ ਉਹ ਥੋੜੀ ਬਹੁਤੀ ਮਦਦ ਸਾਡੀ ਕਰ ਦੇਣਗੇ, 2 ਲੱਖ ਦੀ ਕਰ ਦੇਣਗੇ, 3 ਦੀ ਕਰ ਦੇਣਗੇ, ਬਾਕੀ ਤੁਹਾਨੂੰ ਕੋਲੋਂ ਪਾਉਣੇ ਪੈਣੇ ਆ ਨਾ।
ਚੱਲ ਕੋਈ ਨਹੀਂ ਮੰਮੀ, ਮੰਮੀ ਤੇ ਕਹਿਣ ਡਏ ਵੀ ਚੱਲ ਔਖੇ ਹੋ ਕੇ ਨਾ ਤੇ ਕਰੀ ਕਰ ਲਓ, ਤੇ ਜੇ ਬਾਹਰ ਚਲ ਜਾਣਗੇ ਤੇ ਤੁਹਾਡੇ ਹੱਥ ਸੌਖਾ ਹੋ ਜਾਊਗਾ।
ਪੁੱਤ ਮੈਂ ਤੇ ਆਪ ਚਾਹੁੰਦੀ ਆ ਵੀ ਸਨੀ ਕਿਤੇ ਨਾ ਕਿਤੇ ਸੈੱਟ ਹੋ ਜੇ ਤੇ ਸਾਡੇ ਵੀ ਦਿਨ ਮੁੜ ਆਉਣ, ਹੈਂ?
ਮੰਮੀ ਜੇ ਇੱਕ ਵਾਰੀ ਇਹ ਬਾਹਰ ਚਲ ਗਏ ਨਾ ਤੇ ਚੱਲ ਸਾਡੇ ਦਿਨ ਤੇ ਮੁੜ ਹੀ ਆਉਣਗੇ, ਨਾਲੇ ਸਾਨੂੰ ਇੱਕ ਵਾਰੀ ਕੌੜਾ ਘੁੱਟ ਤੇ ਪੀਣਾ ਹੀ ਪੈਣਾ ਵਾ।
ਚੱਲ ਮੈਂ ਤੇਰੇ ਪਿਓ ਨਾਲ ਸਲਾਹ ਕਰ ਲੈਨੀ ਆ, ਜੇ ਥੋੜਾ ਬਹੁਤਾ ਜ਼ਮੀਨ ਦਾ ਥੋੜਾ ਬਹੁਤਾ ਕਰਨਾ ਪਊ ਫਿਰ ਵੇਖ ਲਾਂਗੇ, ਹੈਂ? ਹੁਣ ਇਹਨੂੰ ਤਾਂ ਸੈੱਟ ਕਰਨਾ ਕਿ ਨਹੀਂ, ਨਹੀਂ ਤੇ ਸਾਰੀ ਉਮਰ ਲੰਘ ਜਾਣੀ ਵਿਚਾਰੇ ਦੇ ਪੱਠੇ ਪਾਉਂਦੇ ਤੇ ਗੋਹਾ ਸੁੱਟਦੇ ਹੀ।
ਉਹ ਤੇ ਮੰਮੀ ਹੈਗਾ ਹੀ ਆ, ਹੁਣ ਤੁਹਾਨੂੰ ਪਤਾ ਹੀ ਹੈ ਕਿੱਦਾਂ ਲੱਗੇ ਰਹਿੰਦੇ ਸਾਰਾ ਦਿਨ।
ਵਾਕਿਆ ਹੀ ਗੱਲ ਸਹੀ, ਤਰਸ ਤੇ ਮੈਨੂੰ ਵੀ ਬੜਾ ਆਉਂਦਾ ਪੁੱਤ ਵੀ ਚੱਲ ਕਿਸੇ ਚੰਗੇ ਥਾਂ ਚੱਲ ਜੇ ਤੇ ਚੱਲ ਜ਼ਿੰਦਗੀ ਸਵਾਰੀ ਜਾਵੇ ਇਹਦੀ। ਚੱਲ ਕੋਈ ਨਹੀਂ, ਕਰ ਲੈਨੇ ਆ ਸਲਾਹ, ਤੇ ਜੇ ਕੰਮ ਚੰਗਾ ਵਾ ਨਾ ਤੇ ਕੋਈ ਨਹੀਂ, ਤੂੰ ਆਪਣੀ ਮੰਮੀ ਨੂੰ ਕਵੀਂ ਵੀ ਅਸੀਂ ਕਰਕੇ ਸਲਾਹ ਤੇ ਫਿਰ ਕਰਦੇ ਆ ਫੋਨ, ਹੈਂ?
ਨਹੀਂ, ਮੈਂ ਤਾਂ ਮੰਮੀ ਨੂੰ ਕਿਹਾ ਵਾ ਵੀ ਕੋਈ ਗੱਲ ਨਹੀਂ, ਸਲਾਹ ਕਰਕੇ ਨਾ ਤੇ ਤੁਹਾਨੂੰ ਦੱਸ ਦਿੰਦੇ ਆ।
ਅੱਛਾ। ਉਹਨਾਂ ਕਿਹੜਾ ਕੋਈ ਮਾੜਾ ਦੱਸਣਾ ਹੈਗਾ, ਚੰਗਾ ਹੀ ਦੱਸਣਾ ਵਾ। ਤੇ ਚੱਲ ਕੋਈ ਨਹੀਂ, ਫਿਰ ਪੁੱਛ ਲੈਣੀ ਤੇਰੇ ਪਿਓ ਨੂੰ, ਮੈਂ ਕਰ ਲੈਣੀ ਸਲਾਹ, ਤੂੰ ਵੀ ਸਨੀ ਨਾਲ ਸਲਾਹ ਕਰ ਲਾ ਇੱਕ ਵਾਰੀ ਵੀ ਕੀ ਆਂਦਾ ਵਾ, ਜੇ ਤੇ ਜਾਣ ਨੂੰ ਮੰਨਦਾ ਵਾ ਤੇ ਆਪਾਂ ਹੱਥ ਪੈਰ ਮਾਰੀਏ ਕਿਤੇ ਫਿਰ, ਹੈਂ?
ਚੱਲ ਕੋਈ ਗੱਲ ਨਹੀਂ ਮੰਮੀ, ਪੁੱਛ ਲੈਂਦੇ ਆ।
ਆਹੋ ਚਲੋ ਕਰ ਲੈਨੇ ਆ ਸਲਾਹ ਫਿਰ, ਕੋਈ ਗੱਲ ਨਹੀਂ, ਹੈਂ?
ਹੂੰ।
ਚੱਲ ਚੱਲ ਗਏ ਹੁਣ। ਹੁਣ ਮਈਆਂ ਦੇ ਕਰਜ਼ੇ ਬਾਰੇ ਸੋਚੇ ਨਾ ਜਾ ਕੇ ਤੇ ਫੇਰ ਗੱਲ ਬਣਦੀ ਆ। ਜੇ ਤੇ ਆ ਗਿਆ ਦਾੜ ਥੱਲੇ, ਫੇਰ ਤੇ ਦਵਾ ਦੂੰਗਾ ਇਹਨੂੰ ਰੁਪਈਆ 10 ਲੱਖ।
ਇਹ ਕਿੱਧਰ ਆਇਆ ਮਨਜਿੰਦਰ?
ਉਹ ਇਹਨੇ ਆਉਣਾ ਕਿੱਥੇ ਸੀ? ਉਹ ਪਿੰਦਰ ਉੱਥੇ ਕਿਤੇ ਜਾ ਕੇ ਤੱਤਾ ਠੰਡਾ ਹੋਇਆ ਸੀ, ਉਹ ਤੇ ਲਾਮਾ ਦੇਣ ਆਇਆ ਸੀ।
ਤੇ ਤੁਸੀਂ ਮੈਨੂੰ ਦੱਸਣਾ ਸੀ ਨਾ।
ਤੈਨੂੰ ਕੀ ਦੱਸਣਾ ਸੀ?
ਮੈਂ ਇੱਕ ਵਾਰੀ ਇਹਦੀ ਲਾਉਂਦੀ ਵੀ ਜੇ ਤੇਰੀ ਜਨਾਨੀ ਨੇ ਸਾਨੂੰ ਕਿਹਾ ਵੀ ਸਾਡੇ ਘਰ ਨਾ ਆਵੀਂ, ਤੇ ਤੂੰ ਕੀ ਲੈਣ ਆ ਗਿਆ ਮੂੰਹ ਚੁੱਕ ਕੇ?
ਹੁਣ ਸਾਰਿਆਂ ਨੇ ਲੜ ਲੜ ਹੀ ਮਰ ਜਾਣਾ ਵਾ। ਕਦੇ ਉਹ ਲੜਨ ਆ ਜਾਂਦੇ, ਕਦੇ ਤੁਸੀਂ ਲੜਨ ਲੱਗ ਪਓ।
ਤੇ ਜੇ ਮੁੰਡੇ ਨੂੰ ਗੁੱਸਾ ਸੀ, ਸਾਨੂੰ ਉਹ ਵੱਧ ਘੱਟ ਬੋਲ ਕੇ ਗਏ, ਤੇ ਜੇ ਕੋਈ ਗੱਲ ਕਰ ਵੀ ਦਿੱਤੀ, ਆਖਰ ਕਾਹਦੀ ਆ ਗਈ?
ਤੇ ਚੱਲ ਠੀਕ ਆ, ਜੇ ਮੁੰਡਾ ਘਰ ਆਇਆ ਤਾਂ ਉਹ ਵੀ ਆਣ ਕੇ ਮਾੜਾ ਜਿਹਾ ਕਹਿ ਗਿਆ ਤੇ ਕੀ ਹੋ ਗਿਆ ਹੁਣ?
ਮਾੜਾ ਜਿਹਾ ਕਹਿ ਗਿਆ ਵਾ।
ਜਾਨ ਛੱਡ ਉਹਦੀ।
ਜਾਨ ਕਿੱਦਾਂ ਛੱਡਾਂ ਉਹਦੀ, ਜਦੋਂ ਮੇਰੇ ਮੁੰਡੇ ਦੇ ਤਾਂ ਅਗਲੇ ਨੇ ਧੱਕਾ ਮਾਰਿਆ ਤੇ ਸੁੱਟ ਛੱਡਿਆ, ਮੈਨੂੰ ਰੋਣ ਡਿਆ ਆਣ ਕੇ।
ਉਹ ਚੱਲ ਕੁਛ ਨਹੀਂ ਹੋ ਗਿਆ ਤੇਰੇ ਮੁੰਡੇ ਨੂੰ ਵੀ।
ਓਦਾਂ ਪਰਦੇ ਪਾਉਂਦੇ ਜੇ ਵੀ ਮੇਰੇ ਭਰਾ ਦੀ ਗੱਲ ਨਾ ਕੋਈ ਕਰੇ।
ਆਹ, ਪਰਦੇ ਪਾਉਂਦਾ।
ਆਹੋ, ਆਖਰ ਆਈ ਆ, ਆ ਜਾਂਦੇ ਆ ਮੂੰਹ ਚੁੱਕ ਕੇ। ਇਹਨੂੰ ਇੱਕ ਵਾਰੀ ਭਜਾਉਂਦੀ ਤੇ ਦੂਜੀ ਵਾਰੀ ਗਾਂਹ ਆਉਂਦਾ, ਸੋਚ ਕੇ ਤੇ ਆਉਂਦਾ ਕੁਛ ਨਾ ਕੁਛ।
ਨਹੀਂ ਆਉਂਦਾ।
ਨਹੀਂ ਆਉਂਦਾ।
ਗੱਲਾਂ ਤਾਂ ਬੜੀਆਂ ਕਰਦੇ ਆ ਨਾ ਸਾਰਾ ਟੱਬਰ। ਤੈਨੂੰ ਪਤਾ ਮੈਂ ਕਿਹੜੇ ਜਾਲ 'ਚ ਫਸਾਉਣ ਡਿਆ ਉਹਨੂੰ?
ਹੁਣ ਕਿਹੜੇ 'ਚ ਦਏ?
ਮੈਂ ਤੂੰ ਵੇਖ ਸਹੀ, ਜੇ ਗੱਡੀ ਤੋਂ ਲੜਾਈ ਲੜੂਈ ਕਰਕੇ ਉਹਨੂੰ ਹਟਾ ਲਿਆ ਨਾ, ਤੇ ਮੈਂ ਹੋਰ ਕਿਤੇ ਨਾ ਕਿਤੇ ਫਸਾ ਦੇਣਾ ਉਹਨੂੰ।
ਉਹ ਏਡੇ ਚਲਾਕ ਆ ਨਾ, ਤੁਹਾਡੇ ਹੱਥਾਂ ਦੇ ਚੜ੍ਹਨ ਵਾਲੇ ਹੈ ਨਹੀਂ ਆ, ਜਿੰਨੇ ਮਰਜ਼ੀ ਚਲਾਕੀਆਂ ਕਰੋ।
ਨਾ ਹੈ ਚੜ੍ਹਨ, ਠੀਕ ਆ ਕਿ ਨਹੀਂ? ਮੈਂ ਤਾਂ ਆਪਣਾ ਜ਼ੋਰ ਲਾਉਣ ਡਿਆ ਨਾ।
ਉਹਨੂੰ ਨਹੀਂ ਕਹਿਣ ਦਾ ਫਾਇਦਾ, ਉਹ ਡਰਦਾ ਵਾ, ਉਹ ਜੋ ਉਹਨੇ ਜੀਵਨ ਨੇ ਕਹਿਣਾ ਨਹੀਂ ਉਹੀ ਕਰਨਾ ਵਾ।
ਉਹਨੇ ਹੁਣ ਦੱਸਣਾ ਹੀ ਨਹੀਂ ਜਾ ਕੇ।
ਹਾਂ।
ਆਹੋ, ਉਹਨੂੰ ਮੈਂ ਇੱਕ ਗੱਲ ਦੱਸ ਦਿੱਤੀ ਆ ਫੇਰ ਟਿਕਾਣੇ ਦੀ। ਉਹ ਆਂਹਦਾ ਇਹਨਾਂ ਮੈਨੂੰ ਕਰਨ ਨਹੀਂ ਦੇਣਾ, ਮੈਂ ਹੁਣ ਦੱਸਣਾ ਹੀ ਨਹੀਂ ਕਿਸੇ ਨੂੰ ਜਾ ਕੇ, ਉਹਨੂੰ ਵੀ ਪਤਾ ਲੱਗਣਾ ਜਦੋਂ ਕੰਮ ਹੋ ਹੀ ਜਾਏ।
ਉਹਨਾਂ ਤੇਰੀ ਜਾਨ ਕੱਢ ਲੈਣੀ। ਉਹਨਾਂ ਕਿਹਾ ਵਾ, ਜੇ ਉਹਨੂੰ ਕਿਤੇ ਪਤਾ ਲੱਗ ਗਿਆ ਨਾ ਉੱਧਰ ਗਿਆ ਵਾ, ਉਹਨੇ ਇਹਨੂੰ ਰੋਟੀ ਨੀ ਰਾਤ ਨੂੰ ਦੇਣੀ, ਵੇਖੀਂ ਤੇ ਸਹੀ।
ਨਹੀਂ, ਨਹੀਂ ਤਾਂ ਨਾ ਦੇਣ, ਮੈਨੂੰ ਕੀ।
ਆਪੇ ਭੁੱਖਾ ਰਹੂਗਾ।
ਉਹ ਸ਼ਦੈਣੇ, ਮੇਰੀ ਗੱਲ ਸੁਣ, ਉਹ ਆਇਆ ਤਾਂ ਉਲਾਮਾ ਦੇਣ ਸੀ, ਮੈਂ ਉਹਨੂੰ ਚਲੋ ਅੱਗੋਂ ਹੋਰ ਗੱਲ ਦੱਸ ਦਿੱਤੀ ਆ, ਉਹਨਾਂ ਨੂੰ ਕੀ ਕਹਿਣਾ ਵਾ?
ਚੁੱਕ ਕੇ ਤਾਂ ਉਲਾਮਾ ਦੇਣ ਆ ਗਿਆ ਵਾ ਇੱਥੇ। ਅਸੀਂ ਹੈਗੇ ਆ ਵੀ ਵਿਹਲੇ ਆ, ਜਿਹਦੇ ਘਰ ਜਿਹਦੀ ਜੀ ਕੀਤਾ ਉਹ ਗੱਲ ਮੂੰਹ ਚੁੱਕ ਕੇ ਆ ਗਏ ਸਾਡੇ ਘਰ।
ਜਾ, ਜਾ, ਠੰਡੀ ਰਹਿ, ਕੋਈ ਗੱਲ ਨਹੀਂ, ਆਪਣਾ ਕੰਮ ਕਰ। ਜਦੋਂ ਕੋਈ ਕੰਮ ਕਰਨਾ ਹੋਏ ਨਾ, ਫਿਰ ਕਈ ਗੱਲਾਂ ਜਰਨੀਆਂ ਵੀ ਪੈਂਦੀਆਂ।
ਤੁਸੀਂ ਜਰੋ, ਮੈਂ ਨਹੀਂ ਜਾਂਦੀ ਕਿਸੇ ਦੀ ਵੀ ਗੱਲ, ਮੈਨੂੰ ਕੀ ਲੋੜ ਵਾ?
ਚੱਲ ਕੋਈ ਗੱਲ ਨਹੀਂ, ਜਾ ਫਿਰ। ਤੂੰ ਤੇ ਐਵੇਂ ਪੰਗੇ ਲਈ ਜਾਂਦੀ ਆ ਵਿੱਚ ਬਦੋ ਬਦੀ। ਤੈਨੂੰ ਕਿਹਾ ਕਿਸੇ ਨੇ ਕੁਛ?
ਸਨੀ, ਉੱਠੋ ਤਾਂ।
ਕੀ ਹੋਇਆ?
ਦੱਸ ਕਿਹੜੇ ਵੇਲੇ ਸੁੱਤੇ ਤੁਸੀਂ?
ਹਾਂ।
ਹੋਣਾ ਕੀ ਸੀ, ਮੰਮੀ ਦਾ ਫੋਨ ਆਉਣ ਡਿਆ ਸੀ ਪਿੰਡੋਂ।
ਕੀ ਕਹਿੰਦੇ?
ਕੁਛ ਨਹੀਂ, ਤੁਸੀਂ ਵੀ ਕਹਿੰਦੇ ਰਹਿੰਦੇ ਨਾ ਬਾਹਰ ਜਾਣ ਵੱਲੋਂ।
ਹਾਂ।
ਤੇ ਉਹ ਕਹਿਣ ਡੇ ਵੀ ਗੱਲ ਬਣ ਡਈ ਹੈ ਕਿਸੇ ਬੰਨੇ।
ਕਿੱਥੇ?
ਡੇ ਹੀ ਦੱਸਣ, ਤੇ ਤੁਸੀਂ ਦੱਸੋ ਵੀ ਕਿੱਦਾਂ ਕਰਨਾ, ਤੁਸੀਂ ਜਾਣਾ ਕਿ ਨਹੀਂ?
ਨਹੀਂ, ਉਹ ਤੇ ਚੱਲ ਕੋਈ ਨਹੀਂ, ਜਾਣਾ ਹੀ ਆ। ਤੇ ਇਹ ਆ ਵੀ ਪੈਸੇ ਪੂਸੇ?
ਪੈਸੇ ਤੇ ਕਹਿੰਦੇ ਵੀ 8 ਕੁ ਲੱਖ ਲੱਗਣਾ ਵਾ।
8 ਲੱਖ?
ਹੂੰ।
8 ਲੱਖ ਬੜਾ ਪੈਸਾ ਈ ਉਹ।
ਚੱਲ ਕੋਈ ਨਹੀਂ, ਤੁਸੀਂ ਜੇ ਜਾਣ ਦੀ ਗੱਲ ਕਰੋ, ਉਹ ਕਹਿੰਦੇ ਵੀ ਆਪਾਂ ਮਦਦ ਕਰ ਦਾਂਗੇ ਥੋੜੀ ਬਹੁਤੀ।
ਮਦਦ ਕਰ ਦੇਣਗੇ ਠੀਕ ਆ, ਪਰ ਇਹ ਆ ਵੀ 8 ਲੱਖ ਪੈਸੇ ਬੜੇ ਹੁੰਦੇ ਆ। ਮੈਂ ਕਹਿਣ ਡਿਆ ਇਹ ਨਾ ਹੋਵੇ 8 ਲੱਖ ਵੀ ਲਾ ਦਈਏ, ਖਰਾਬ ਵੀ ਹੋ ਜਾਏ ਤੇ ਫਿਰ ਕੰਮ ਵੀ ਨਾ ਬਣੇ ਤੇ ਕੀ ਫਾਇਦਾ?
ਏਦਾਂ ਨਹੀਂ ਐਵੇਂ ਸੋਚੀਦਾ ਹੋਈਦਾ, ਤੁਸੀਂ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਕਰਨ ਡੈ ਪਓ।
ਆਹੋ ਤੇ ਹੋਰ ਕੀ ਆ, ਅੱਜ ਕੱਲ੍ਹ ਤੈਨੂੰ ਪਤਾ ਕਿੰਨਾ ਧੋਖੇ ਹੁੰਦੇ ਆ।
ਨਾਲੇ ਵੀਰ ਦੱਸਣ ਡਿਆ ਵਾ, ਉਹਦੇ ਵੱਲ ਹੀ ਕੰਮ ਵਾ ਕੋਈ।
ਚਲੋ ਕੋਈ ਨਹੀਂ, ਵੇਖ ਲੈਂਦੇ ਆ ਸਲਾਹ ਕਰਕੇ। ਕੀ ਆਂਦੀ ਉਦੋਂ ਮੰਮੀ?
ਮੰਮੀ ਤੇ ਕਹਿਣ ਡਈ ਵੀ ਤੁਸੀਂ ਤਾਂ ਕਰਕੇ ਸਲਾਹ ਤੇ ਦੱਸ ਦਿਓ। ਮੈਂ ਤੇ ਕਿਹਾ ਮੰਮੀ ਨੂੰ ਕਹਿਨੀ ਆ, ਤੇ ਮੰਮੀ ਆ ਹੀ ਗਏ ਸੀ ਉਸ ਵੇਲੇ ਜਦੋਂ ਮੈਂ ਫੋਨ ਕੱਟਿਆ ਸੀਗਾ। ਤੇ ਮੰਮੀ ਨੂੰ ਕੀਤੀ ਤਾਂ ਮੰਮੀ ਕਹਿੰਦੇ ਕੋਈ ਨੀ, ਸਲਾਹ ਕਰ ਲੈਂਦੇ ਡੈਡੀ ਨਾਲ।
ਚਲੋ ਠੀਕ ਆ, ਠੀਕ ਆ। ਚਲੋ ਵਧੀਆ, ਉਦਾਂ ਮੈਂ ਵੀ ਆਪ ਹੀ ਸੋਚਦਾ ਵਾਂ ਵੀ ਜੇ ਮੈਂ ਚੱਲ ਜਾਂ, ਇਹ ਆ ਵੀ ਇਹ ਵਿਚਾਰੇ ਮਗਰਲੀ ਉਮਰੇ ਠੀਕ ਰਹਿਣਗੇ ਹਨਾ, ਸਾਡੀ ਕਿਤੇ ਗਰੀਬੀ ਕੱਟੀ ਜਾਊਗੀ, ਹੋਰ ਕੀ ਆ।
ਮੈਂ ਤੇ ਆਪ ਚਾਹੁੰਦੀ ਆ ਵੀ ਚੱਲ ਮਗਰਲੀ ਉਮਰੇ ਮੰਮੀ ਹੁਣਾਂ ਨੂੰ ਕਿਤੇ ਸੁੱਖ ਮਿਲ ਜੇ।
ਇਹ ਉਹ ਤੇ ਗੱਲ ਠੀਕ ਆ। ਮੈਂ ਪਤਾ ਕੀ ਸੋਚਣ ਡਿਆ? ਮੈਂ ਇਹ ਸੋਚਣ ਡਿਆ ਵਾਂ ਵੀ ਪੈਸੇ 8 ਲੱਖ ਰੁਪਈਆ ਬੜਾ ਹੁੰਦਾ ਵਾ, ਜੇ ਕਿਤੇ ਫਸ ਗਿਆ ਨਾ, ਗੱਲ ਨਾ ਬਣੀ, ਕੰਮ ਨਾ ਬਣਿਆ ਉਹੋ ਜਿਹਾ, ਤੇ ਫਿਰ ਬੜਾ ਔਖਾ ਹੋ ਜਾਣਾ।
ਇਹ ਤੁਸੀਂ ਪਹਿਲਾਂ ਕਿਉਂ ਇਹੋ ਜਿਹੀਆਂ ਗੱਲਾਂ ਕਰਨ ਡਏ ਜੇ? ਬੰਦਾ ਚੰਗਾ ਸੋਚੇ ਤੇ ਚੰਗਾ ਹੀ ਹੁੰਦਾ ਵਾ।
ਉਸ ਦਿਨ ਇਹ ਸੋਚਣੀਆਂ ਪੈਂਦੀਆਂ ਇਹੋ ਜਿਹੀਆਂ ਗੱਲਾਂ। ਅਸੀਂ ਕਿਹੜੇ ਏਡੇ ਸਾਹੂਕਾਰ ਵਾਂ ਵੀ ਇੱਕ ਵਾਰੀ ਪੈਸੇ ਲਾਤੇ ਤੇ ਨਾ ਗੱਲ ਬਣੀ ਤੇ ਫਿਰ ਦੋਹਰੇ ਫਿਰ ਲਾ ਲਾਂਗੇ।
ਦੱਸ ਹਾਂ, ਕਿਉਂ ਫਿਰ ਉਹ ਗੱਲ ਵਾਰ-ਵਾਰ ਕਰੀ ਜਾਂਦੇ ਹੁੰਦੇ ਜੇ? ਮੈਂ ਸਗੋਂ ਮੰਮੀ ਨਾਲ ਵੀ ਗੱਲ ਕੀਤੀ ਹੈ ਤੇ ਮੰਮੀ ਕਹਿੰਦੇ ਕੋਈ ਗੱਲ ਨਹੀਂ, ਸਲਾਹ ਕਰ ਲੈਂਦੇ ਆ। ਜੇ ਇੱਕ ਵਾਰੀ ਔਖੇ ਸੌਖੇ ਹੋ ਕੇ ਪੈਸੇ ਲਾ ਲਾਂਗੇ, ਕਿਤੇ ਬਾਹਰ ਦਾ ਬਣ ਜਾਊਗਾ ਤੇ ਸਾਨੂੰ ਵੀ ਸੁੱਖ ਮਿਲ ਜਾਊਗਾ ਕਿਤੇ।
ਵੀ ਉਹ ਤੇ ਚੱਲ ਗੱਲ ਤੇਰੀ ਠੀਕ ਆ, ਬਾਕੀ ਕੋਈ ਨਹੀਂ, ਮੈਂ ਕਰਦਾ ਗੱਲ ਭਲਾ ਆਪ। ਮੈਂ ਕਰਦਾ ਮੰਮੀ ਨੂੰ ਫੋਨ ਤੇ ਮੈਂ ਆਪ ਗੱਲ ਕਰਦਾ ਵਾਂ ਤੇ ਬਾਕੀ ਡੈਡੀ ਨਾਲ ਸਲਾਹ ਕਰਦੇ ਆ, ਕੀ ਕਹਿੰਦੇ ਭਲਾ।
ਆਹੋ, ਕੋਈ ਨੀ, ਮੰਮੀ ਕਹਿੰਦੀ ਮੈਂ ਵੀ ਕਰਨੀ ਡੈਡੀ ਨਾਲ ਗੱਲ ਤੇ ਫਿਰ ਆਪੇ ਦੱਸ ਦੇ ਕੀ ਕਰਨਾ ਵਾ।
ਕੋਈ ਗੱਲ ਨਹੀਂ, ਵੇਖ ਲੈਂਦੇ ਆ।
ਆਹੋ, ਚੱਲ ਇਦਾਂ ਦੀਆਂ ਗੱਲਾਂ ਨਾ ਐਵੇਂ ਸੋਚਿਆ ਕਰੋ ਮਨ 'ਚ, ਪਹਿਲਾਂ ਹੀ ਤੁਸੀਂ ਨਾ ਨੁੱਕਰ ਕਰੀ ਜਾਂਦੇ ਜੀ। ਚਾਹ ਪੀਣੀ ਜੇ?
ਚਾਹ ਬਣਾ ਲਾ।
ਮੈਂ ਲਿਆਉਣੀ ਬਣਾ ਕੇ।
ਉਹਦਾ ਗੱਲ ਤੇ ਠੀਕ ਆ, ਜੇ ਕਿਤੇ ਗੱਲ ਬਣ ਜੇ ਵਧੀਆ, ਇਹ ਆ ਵੀ ਤਾਏ ਹੁਣਾਂ ਦਾ ਮੂੰਹ ਬੰਦ ਹੋ ਜਾਣਾ ਵਾ। ਜੀ ਤੇ ਮੇਰਾ ਵੀ ਕਰਦਾ ਵਾ ਵੀ ਪੈਸੇ ਆਉਣ, ਅਸੀਂ ਵੀ ਗੱਡੀਆਂ 'ਚ ਘੁੰਮੀਏ। ਬਾਕੀ ਜੋ ਰੱਬ ਨੂੰ ਮਨਜ਼ੂਰ। ਕੋਈ ਨਹੀਂ, ਕਰਦੇ ਡੈਡੀ ਨਾਲ ਸਲਾਹ ਭਲਾ ਕੀ ਕਹਿੰਦੇ ਆ।
ਨਾ ਪੁੱਤ, ਇੱਧਰ ਆ ਕੰਘੀ ਲੈ ਕੇ।
ਲਿਆ ਦਿੰਨੀ ਮੰਮੀ।
ਇੱਥੇ ਬਹਿ।
ਆ ਲੋ।
ਨਹੀਂ, ਇੱਥੇ ਬਹਿ, ਮੈਂ ਤੇਰਾ ਅੱਜ ਆਪ ਸਿਰ ਵਾਹੁਣਾ।
ਉਹ ਮੰਮੀ, ਸਿਰ ਮੈਂ ਵਾਹਿਆ ਵਾ।
ਉਹ ਬਹਿ ਜਾ ਨਾ, ਤੂੰ ਕਿੱਦਾਂ ਦਾ ਖਿਲਾਰ ਛੱਡਦੀ ਹੈ, ਕਿਤੇ ਚੱਜ ਨਾਲ ਸਿਰ ਸੁਰ ਵਾਹ ਲਿਆ ਕਰ ਕਿਤੇ।
ਮੰਮੀ, ਸਿਰ ਦਾ ਕੀ ਹੈ?
ਮੇਰਾ ਨਹੀਂ ਜੀ ਕਰਦਾ, ਮੇਰਾ ਜੀ ਕਰਦਾ ਮੇਰੀ ਨੂੰਹ ਤਾਂ ਐਂ ਬਣੀ ਫੱਬੀ ਰਵੇ ਕਿਤੇ। ਆਪਾਂ ਇੱਕ ਕੰਮ ਕਰੀਏ?
ਹਾਂਜੀ।
ਕਿਸੇ ਦਿਨ ਸ਼ਹਿਰ ਚੱਲੀਏ ਤੇ ਆ ਤੇਰੇ ਵਾਲ ਸੈੱਟ ਕਰਾ ਕੇ ਲਿਆਵਾਂ।
ਨਹੀਂ ਨਹੀਂ ਮੰਮੀ, ਮੈਂ ਨਹੀਂ ਕਰਾਉਣੇ ਹੈਗੇ।
ਆ ਵੇ।
ਐਵੇਂ ਉਹਨਾਂ ਨੇ
ਅੰਤਰੇ ਖੁੱਲਦੇ ਵੀ ਨਹੀਂ ਮੇਰੇ ਕੋਲ ਤੇ। ਤੇ ਤੂੰ ਚੁੱਪ ਕਰਕੇ ਨਾ, ਕੋਈ ਗੱਲ ਨਹੀਂ, ਜੇ ਮਾਸਾ ਕੁ ਹੌਲੇ ਵੀ ਹੋ ਜਾਣਗੇ ਨਾ ਤੇ ਚੱਲ ਪੁੱਤ ਪੋਨੀ ਕਰ ਲਿਆ ਕਰੀਂ।
ਛੱਡਣੇ ਆ। ਨਹੀਂ ਮੰਮੀ, ਸੋਹਣੇ ਨਹੀਂ ਲੱਗਦੇ ਤੁਹਾਨੂੰ ਮੇਰੇ ਲੰਮੇ ਵਾਲ?
ਪੁੱਤ ਨਹੀਂ ਕਟਾਉਣੇ ਤੇ ਮੇਰੀ ਧੀ ਉਦਾਂ ਹੀ ਸਿੱਧੇ ਹੀ ਕਰਾ ਲਿਆ, ਬਣੀ ਕੀ ਰਹਿਨੀ। ਜਦੋਂ ਮੇਰੇ ਨਾਲ ਜਾਨੀ ਆ ਨਾ ਤੇ ਮੇਰੇ ਮਨ 'ਚ ਇਹ ਹੁੰਦਾ ਵਾ ਕਿ ਇਹਦਾ ਟੌਰ ਹੋਣਾ ਚਾਹੀਦਾ ਵੱਧ ਤੋਂ ਵੱਧ। ਨਾ ਪਿੰਦਰ ਨੇ ਕਿਤੇ ਕਹਿਣਾ ਹੁੰਦਾ ਵਾ।
ਮੰਮੀ, ਤਾਂ ਕਰਕੇ ਇੰਨੇ ਖਿੱਲਰੇ ਲੱਗਦੇ ਆ, ਨਿੱਕੇ ਨਿੱਕੇ ਵਾਲ ਹੁਣ ਉੱਗਣ ਬੜੇ ਡਏ ਆ ਨਾ, ਤੇ ਉਹ ਵਿੱਚ ਆਉਂਦੇ ਨਹੀਂ ਆ, ਇਸ ਕਰਕੇ ਲੱਗਦਾ ਵਾ।
ਕੋਈ ਗੱਲ ਕੋਈ ਗੱਲ ਵੇਖੀਂ ਤੇ ਸਹੀ, ਮੈਂ ਤੇਰਾ ਸਿਰ ਵਾਹੁੰਦੀ ਅੱਜ ਕਿੱਡਾ ਸੋਹਣਾ।
ਲਓ ਜੀ, ਕਿਆ ਨੂੰਹ ਸੱਸ ਦਾ ਪਿਆਰ ਆ, ਹੈਂ?
ਐਵੇਂ ਸ਼ਦੈਣ ਜਿਹੀ ਬਣੀ ਰਹਿੰਦੀ ਆ।
ਮੰਮੀ, ਹੌਲੀ ਵਾਹੋ ਹਾਂ।
ਵੇਖ ਲੈ, ਏਦਾਂ ਦੀ ਸੱਸ ਲੱਭਣੀ ਹੈ ਕਿਤੇ?
ਨਾ, ਲੱਭਣੀ ਨਹੀਂ ਤੇ।
ਹੈਂ?
ਮੈਂ ਤਾਂ ਸਗੋਂ ਕਰਮਾਂ ਵਾਲੀ ਆ ਤੇ।
ਲੈ ਤੇ ਹੋਰ।
ਇਹਦਾ ਮੈਂ ਇਹਨੂੰ ਇਹ ਕਿਹਾ ਵਾ ਵੀ ਮੇਰੇ ਨਾਲ ਚੱਲ ਤੇ ਆ ਤੇਰੇ ਵਾਲ ਸੈੱਟ ਕਰਾ ਕੇ ਲਿਆਵਾਂ।
ਆਹ ਵਾਕਈ ਓਏ।
ਨਹੀਂ ਪਿੰਦਰ, ਮੈਂ ਨਹੀਂ ਜਾਣਾ ਹੈਗਾ।
ਕਿਉਂ?
ਉਹ ਲੈ।
ਏਦਾਂ ਕਰਕੇ ਨਾ।
ਤੇ ਮੇਰੇ ਨਾਲ ਚੱਲ, ਨਾਲੇ ਛੋਟੇ ਕਰਾ ਕੇ ਲਿਆਵਾਂ।
ਨਹੀਂ ਨਹੀਂ, ਉਹ ਨਹੀਂ।
ਹਨਾ ਮੰਮੀ?
ਆਹੋ।
ਵੱਡੇ ਕਰਾਏ ਕਿੱਡੇ ਵਧੀਆ ਲੱਗਣੇ
ਆ ਥੋੜੇ ਜਿਹੇ ਪੁੱਤ ਹੌਲੇ ਕਰ ਲੈ, ਕੋਈ ਗੱਲ ਨਹੀਂ ਹੈ।
ਨਹੀਂ ਮੰਮੀ, ਸੋਹਣੇ ਲੱਗਣੇ, ਮੈਨੂੰ ਨਹੀਂ ਚੰਗੇ ਲੱਗਦੇ।
ਉਦਾਂ ਮੈਂ ਤੈਨੂੰ ਗੱਲ ਦੱਸਾਂ?
ਮੰਮੀ ਲੱਗਦਾ ਤੁਸੀਂ ਮੰਮੀ ਮੀਡੀਆ ਕਰਨ ਲੱਗੇ ਹੁਣ ਮੇਰੇ ਵਾਲਾਂ ਦੀਆਂ ਵੀ।
ਆ ਨਿੱਕੇ ਨਿੱਕੇ ਵਾਲ ਅੱਗੇ ਖਿਲਰਦੇ ਈ ਓ। ਆਹੋ ਠੀਕ ਆ।
ਮੰਮੀ ਨਹੀਂ ਚੰਗੀਆਂ ਲੱਗਣੀਆਂ।
ਉਹ ਕੋਈ ਗੱਲ ਨਹੀਂ, ਜਾਂ ਫਿਰ ਮੇਰੇ ਨਾਲ ਚੱਲ।
ਨਿੱਕੀ ਆ।
ਉਹ ਤੂੰ ਏਦਾਂ ਹੀ ਕਰਦੀ ਰਹਿਣਾ।
ਚਲੋ ਕਰੋ ਤੁਸੀਂ ਗੱਲਾਂ ਬਾਤਾਂ ਤੇ ਨਵਦੀਪ ਤੇਰੇ ਵਾਲੇ ਫੋਨ ਦਾ ਚਾਰਜਰ ਨਹੀਂ ਲੱਭਣ ਡਿਆ।
ਵੀ ਆਈਫੋਨ ਦਾ?
ਹਾਂਜੀ ਮੰਮੀ।
ਉੱਥੇ ਪਿਆ ਸਾਹਮਣੇ, ਲੱਲਾ ਜਾ ਕੇ ਤੇ ਲਾ ਦੇ।
ਪਿੰਦਰ, ਹਾਂ ਮੰਮੀ ਮੇਰੀਆਂ ਮੀਡੀਆਂ ਕਰੀ ਜਾਂਦੇ, ਮੈਂ ਭਲਾ ਕਿਹੜੀ ਨਿੱਕੀ ਆ ਮੰਮੀ।
ਹਾਏ ਹਾਏ ਨੀ।
ਤੇ ਰੀਝ ਉਹਨਾਂ ਨੂੰ ਵੀ।
ਮੇਰਾ ਵੀ ਜੀ ਕਰਦਾ ਵਾ ਵੀ ਮੇਰੀ ਨੂੰਹ, ਮੈਂ ਕਿਤੇ ਆਪ ਸਿਰ ਵਾਵਾਂ ਇਹਦਾ ਚੱਜ ਨਾਲ। ਆ ਸਾਰਾ ਦਿਨ ਨਿੱਕੇ ਨਿੱਕੇ ਵਾਲ ਨੇ ਤੇ ਅੱਗੇ ਅੱਗੇ ਮੱਥੇ ਦੇ ਰਹਿੰਦੇ ਨੇ। ਦੇਖੀ ਜੇ ਕਿਤੇ ਮੈਨੂੰ ਬਾਬੇ ਨੇ ਪੋਤੀ ਦਿੱਤੀ ਨਾ ਤੇ ਮੈਂ ਉਹਦੇ ਨਿੱਕੇ ਨਿੱਕੇ ਵਾਲ ਰੱਖਿਆ ਕਰਨੇ ਆ, ਇੱਥੇ ਪੋਨੀ ਸੋਹਣੀ ਜੀ ਕਰਦਿਆ ਕਰਨੀ ਤੇ ਮੈਂ ਜਦੋਂ ਲੈ ਕੇ ਗਈ ਰੱਖਣਾ ਕਿਤੇ ਜਸਵਿੰਦਰ ਦੀ ਪੋਤੀ ਆ ਬੜੀ ਸੋਹਣੀ। ਹੈਂ, ਵੇਖੀ ਤੇ ਸਹੀ।
ਚਲੋ ਮੰਮੀ ਠੀਕ।
ਤੂੰ ਤਾਂ ਐਵੇਂ ਸ਼ਦੈਨ ਜੀ ਬਣੀ ਰਹਿਨੀ ਆ। ਚੱਲ ਆ ਵੇਖਾਂ, ਇੰਨਾ ਹੀ ਕੰਮ ਸੀ ਨਾ।